ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਡਿਫਰੈਂਟ ਜਿਹੀਆਂ ਗੱਡੀਆਂ ਦਿਖਾਵਾਂਗੇ। ਬਹੁਤ ਵਧੀਆ ਗੱਡੀਆਂ ਨੇ ਜਿਹੜੀਆਂ ਬਹੁਤ ਘੱਟ ਵੀਰਾਂ ਲਵੇ ਨੇ ਤੇ ਬਹੁਤ ਵੀਰਾਂ ਨੇ ਚਲਾਈਆਂ ਨੇ। ਮੌਤ ਦੇ ਖੂਹ ਦੇ ਵਿੱਚ ਚੱਲਣ ਵਾਲੀਆਂ ਗੱਡੀਆਂ ਨੇ, ਮੌਤ ਦੇ ਖੂਹ ਦੇ ਵਿੱਚ। ਬਾਈ ਸੋਚਦੇ ਹੋਣਗੇ ਮੌਤ ਦੇ ਖੂਹ ਦੇ ਵਿੱਚ ਕਿਹੜੀ ਗੱਡੀ ਹੈ ਜਿਹੜੀ ਚੱਲਦੀ ਹੈ। ਆਜੋ ਤੁਹਾਨੂੰ ਦਿਖਾਉਂਦੇ ਆ। ਲੈ ਵੀ ਜੁੜੋ ਕੇਰਾਂ। ਲੈ ਵੀ ਦੋਸਤੋ, Suzuki ਮੋਟਰਸਾਈਕਲ ਦੀ ਚੱਲਦੀ ਹੈ ਤਿਆਰੀ ਤੇ ਪਹਿਲਾਂ ਐਦਾਂ ਹੁੰਦਾ ਤੇ ਇਹਨੂੰ ਆਪਾਂ ਕਰਾਂਗੇ ਕੰਪਲੀਟ। ਤੇ ਇੱਧਰ ਸਮਾਨ ਕੱਢਿਆ ਪਿਆ ਸਾਰਾ, ਹੌਲੀ ਹੌਲੀ ਹੋ ਰਹੀ ਹੈ ਤਿਆਰੀ, ਦੇਖ ਸਕਦੇ ਹੋ। ਪਹਿਲਾਂ ਇਸ ਤਰ੍ਹਾਂ ਦਾ ਹੁੰਦਾ। ਲੈ ਵੀ ਜਿਹੜੇ ਜਿਹੜੇ ਵੀਰਾਂ ਨੂੰ Suzuki ਮੋਟਰਸਾਈਕਲ ਪਸੰਦ ਨੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਦੇਖ ਸਕਦੇ ਹੋ ਬਾਈ, ਇਹਦੀ ਫਿਟਿੰਗ ਤੁਹਾਨੂੰ ਦਿਖਾਵਾਂਗੇ ਸਾਰੀ ਹੁੰਦੀ। ਲੈ ਵੀ Suzuki ਸਾਡੇ ਲਈ ਬਹੁਤ ਖੜੇ ਨੇ, ਤੁਹਾਨੂੰ ਹੋਰ ਵੀ ਦਿਖਾਉਂਦੇ ਆ, ਬਹੁਤ ਸਾਰੇ Suzuki ਨੇ ਸਾਡੇ ਲਈ ਅੱਜ। ਉਸ ਤੋਂ ਬਾਅਦ ਇਹ Suzuki ਦੀ ਵਾਰੀ ਹੈ ਤੇ ਇਹਨੂੰ ਖੋਲਾਂਗੇ, ਖੋਲ ਕੇ ਇਹਨੂੰ ਵੀ ਕਰਾਂਗੇ ਤਿਆਰ। ਇਹ ਹੋਰ ਮਾਡਲ ਦੇ ਵਿੱਚ ਹੈ, ਦੇਖ ਸਕਦੇ ਹੋ। ਇਹਦੀ ਟੈਂਕੀ ਵੀ ਹੈ ਥੋੜੀ ਵੱਡੀ ਹੁੰਦੀ ਹੈ ਤੇ ਹੋਰ ਸ਼ੇਪ ਵੀ ਹੋਰ ਹੈ ਟੈਂਕੀ ਦੀ। ਦੇਖੋ ਚੈਨ ਚੂਨ ਕਵਰ, ਕਿਉਂਕਿ ਇਹਨਾਂ ਸਮਾਨ ਕਾਫੀ ਔਖਾ ਮਿਲਣਾ ਆ, ਦੇਖ ਸਕੋ। ਲੈ ਵੀ ਆਏ, ਤੁਹਾਨੂੰ ਹੋਰ ਵੀ Suzuki ਦਿਖਾਵਾਂਗੇ ਅੱਜ, ਬਹੁਤ ਸਾਰੇ Suzuki ਨੇ ਸਾਡੇ ਲਵੇ। ਇੱਧਰ ਜਿਹੜਾ ਹੈਗਾ Suzuki, ਇਹਨੂੰ ਖੋਲ ਰਹੇ ਨੇ ਤੇ ਇਹਨੂੰ ਵੀ ਕਰਾਂਗੇ ਮੋਡੀਫਾਈ। Suzuki ਦਾ Suzuki ਹੋਇਆ ਪਿਆ ਬਾਈ, ਦੇਖ ਸਕਦੇ ਹੋ। ਜਿਹੜੇ ਵੀਰਾਂ ਨੂੰ ਪਹਿਚਾਣ ਹੈ Suzuki ਨੂੰ, ਦੂਰੋਂ ਪਹਿਚਾਣ ਲੈਂਦੇ ਨੇ। ਕਿਉਂ ਮੁੰਡਿਓ, ਕਿਵੇਂ ਹੋ?
ਠੀਕ ਹੈ ਜੀ, ਵਧੀਆ।
ਖੋਲਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਠੀਕ ਹੋ ਜੀ?
ਹਾਂਜੀ ਹਾਂਜੀ। ਲੈ ਵੀ ਇਹਨੂੰ ਸਾਈਡ ਤੇ ਕਰ ਦੋ, ਫਿਰ ਆਪਾਂ ਖੋਲਦੇ ਹਾਂ। ਤੇ Suzuki ਜਿਹੜਾ ਹੈਗਾ ਇੱਕ ਆਹ ਆ ਜੀ ਬਈ, ਇੱਕ ਆਹ Suzuki ਆ। ਸੁਜ਼ੂਕੀਆਂ ਦਾ ਮੇਲਾ ਲੱਗਿਆ ਪਿਆ, ਮੇਲਾ ਜਿਵੇਂ ਕਹਿੰਦਾ ਮੇਲਾ ਹੁੰਦਾ ਹੈ, ਇਸ ਤਰ੍ਹਾਂ ਆ ਰਿਹਾ ਮੇਲੇ ਵਾਂਗੂ ਸਾਰਾ। Suzuki ਨੂੰ ਇਹਨੂੰ ਖੋਲ ਕੇ ਕਰਾਂਗੇ ਰੈਡੀ, ਜਿਵੇਂ ਕਿ ਆਪਾਂ ਪਹਿਲਾਂ ਇੱਕ Suzuki ਤਿਆਰ ਕਰ ਰਹੇ ਹਾਂ। ਤੇ ਇੱਧਰ ਟਾਪੇ ਟੂਪੇ ਨੇ, ਉਹ ਨਵੇਂ ਆ ਚੁੱਕੇ ਨੇ ਸਾਡੇ ਲਵੇ ਤੇ ਸਾਰਾ ਰੈਡੀ ਕਰਾਂਗੇ, ਦਿਖਾਵਾਂਗੇ ਕੱਲੀ ਕੱਲੀ ਚੀਜ਼ ਐਸੀ ਵੀਡੀਓ ਦੇ ਵਿੱਚ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਕਿਉਂਕਿ ਵੀਡੀਓ ਲੰਮੀ ਹੋ ਜਾਣੀ, ਇਸ ਕਰਕੇ ਸਾਨੂੰ ਸੌਰੀ, ਤੇ ਵੀਡੀਓ ਘੱਟ ਬਣੂਗੀ। ਤੇ ਅਗਲੀ ਵੀਡੀਓ ਦੇ ਵਿੱਚ ਜ਼ਰੂਰ, ਨੈਕਸਟ ਵੀਡੀਓ ਦੇ ਵਿੱਚ ਜ਼ਰੂਰ ਜੁੜਿਓ ਬਈ। ਤੇ ਜਿਹੜੇ ਵੀਰਾਂ ਨੇ ਸਾਡਾ ਫੇਸਬੁੱਕ ਦਾ ਨੋਟੀਫਿਕੇਸ਼ਨ ਔਨ ਨਹੀਂ ਕੀਤਾ, ਉਹਨੂੰ ਔਨ ਕਰ ਲਓ, ਕਿਉਂਕਿ ਤੁਹਾਡੇ ਲਈ ਸਾਰੀਆਂ ਵੀਡੀਓ ਸਾਡੀਆਂ ਆਉਂਦੀਆਂ ਰਹਿਣ।